ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਮਾਣ ਸਤਿਕਾਰਯੋਗ ਵੀਰੋ। ਸੋ ਅੱਜ ਮਜ਼ਦੂਰ ਦਿਵਸ 1 ਮਈ ਨੂੰ ਮਨਾਇਆ ਜਾ ਰਿਹਾ ਹੈ। ਸੋ ਮੈਂ ਦੱਸਣਾ ਚਾਹੁੰਦਾ ਹੈ ਕਿਸ ਕਰਕੇ ਮਨਾਇਆ ਜਾਂਦਾ ਹੈ, ਇਹਦਾ ਇਤਿਹਾਸ ਕੀ ਹੈ। ਦਾਸ ਡਾਕਟਰ ਪ੍ਰਗਟ ਸਿੰਘ, ਸੇਵਾਦਾਰ, ਭਾਰਤੀ ਕਿਸਾਨ ਏਕਤਾ ਸੈਨ ਵੈਲਫੇਅਰ ਸਭਾ ਪੰਜਾਬ। ਸੋ ਮੇਰੀ ਸਾਰੇ ਮਜ਼ਦੂਰਾਂ ਨੂੰ, ਕਿਰਤੀਆਂ ਨੂੰ, BC wing ਨੂੰ, ਜਨਰਲ ਵਿੰਗ ਨੂੰ, SC wing ਨੂੰ ਬੇਨਤੀ ਹੈ ਕਿ ਇਹ ਇਤਿਹਾਸ ਬੜਾ ਅਹਿਮ ਇਤਿਹਾਸ ਹੈ ਜਿਹੜਾ 1 ਮਈ ਨੂੰ ਮਨਾਇਆ ਜਾਂਦਾ ਹੈ। 138 ਸਾਲ ਪਹਿਲਾਂ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਮਜ਼ਦੂਰਾਂ ਤੋਂ 24-24 ਘੰਟੇ ਕੰਮ ਲਿਆ ਜਾਂਦਾ ਸੀ, ਤਾਂ ਜੋ ਹੋਰ ਵੀ ਬਹੁਤ ਤਸ਼ੱਦਦ ਕੀਤੇ ਜਾਂਦੇ ਸਨ। ਕਾਰਪੋਰੇਟ ਘਰਾਣੇ ਜਿਹੜੇ ਸਨ, ਇਹ ਬਹੁਤ ਪਰੇਸ਼ਾਨ ਕਰਦੇ ਸੀ ਮਜ਼ਦੂਰ ਕਿਰਤੀ ਲੋਕਾਂ ਨੂੰ। ਤਾਂ ਇਸ ਦੇ ਸਬੰਧ ਵਿੱਚ ਉੱਥੇ ਇੱਕ ਵੱਡਾ ਅੰਦੋਲਨ ਹੋਇਆ ਆਪਣੀਆਂ ਮੰਗਾਂ ਨੂੰ ਲੈ ਕੇ, ਜਿਨ੍ਹਾਂ ਦੀ ਅਗਵਾਈ ਅੱਠ ਜਣੇ ਕਰ ਰਹੇ ਸਨ। ਸੋ ਜਦੋਂ ਅੰਦੋਲਨ ਚੱਲਿਆ, ਸਰਕਾਰਾਂ ਦੇ ਅੱਜ ਵੀ ਉਹੀ ਕੰਮ ਨੇ ਜੋ 138 ਸਾਲ ਪਹਿਲਾਂ ਸ਼ਿਕਾਗੋ ਸ਼ਹਿਰ ਵਿੱਚ ਹੋਏ ਹਨ। ਸਰਕਾਰਾਂ ਕੀ ਕਰਦੀਆਂ ਨੇ, ਅੰਦੋਲਨਾਂ ਦੇ ਵਿੱਚ ਆਪਦੇ ਘੁਸਪੈਠੀਏ ਵਾੜ ਦਿੰਦੀਆਂ ਨੇ ਤੇ ਉਹ ਫਿਰ ਸ਼ਰਾਰਤਾਂ ਕਰਦੇ ਨੇ ਤੇ ਕੋਈ ਇਹੋ ਜਿਹਾ ਮੁੱਦਾ ਬਣਾ ਕੇ ਸੋ ਅੰਦੋਲਨਾਂ ਨੂੰ ਉਖੇੜਨਾ ਸ਼ੁਰੂ ਕਰਦੀਆਂ ਹਨ, ਉਹਨਾਂ ਤੇ ਤਸ਼ੱਦਦ ਕਰਦੀਆਂ ਹਨ, ਤਾਂ ਕਿ ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਨਾ ਜਾ ਸਕਣ। ਇਸੇ ਪ੍ਰਕਾਰ ਸ਼ਿਕਾਗੋ ਸ਼ਹਿਰ ਵਿੱਚ 138 ਸਾਲ ਪਹਿਲਾਂ ਜਿਹੜਾ ਅੰਦੋਲਨ ਹੋਇਆ ਸੀ, ਮੰਨਿਆ ਜਾਂਦਾ ਕਿ ਉਹ ਤਕਰੀਬਨ ਤਕਰੀਬਨ ਪਹਿਲਾ ਅੰਦੋਲਨ ਸੀਗਾ ਤੇ ਅੱਠ ਜਿਹੜੇ ਇਸ ਅੰਦੋਲਨ ਦੀ ਅਗਵਾਈ ਕਰਦੇ ਸਨ, ਉਹਨਾਂ ਤੇ ਝੂਠੇ ਕੇਸ ਪਾ ਕੇ ਉਹਨਾਂ ਨੂੰ ਫਾਂਸੀ ਲਾ ਦਿੱਤਾ ਗਿਆ, ਸੱਤਾਂ ਨੂੰ ਫਾਂਸੀ ਲਾ ਦਿੱਤਾ ਗਿਆ। ਤਾਂ ਉਸ ਤੋਂ ਬਾਅਦ, ਸਟਰਗਲ ਤੋਂ ਬਾਅਦ ਫਿਰ ਪੂਰੇ ਦੇਸ਼ ਵਿੱਚ ਕਾਨੂੰਨ ਪਾਸ ਕੀਤਾ ਗਿਆ। ਅੰਦੋਲਨ ਦਾ ਸਿੱਟਾ ਨਿਕਲਿਆ ਕਿ ਕਾਰਪੋਰੇਟ ਘਰਾਣਿਆਂ ਤੋਂ ਇਹਨਾਂ ਮਜ਼ਦੂਰਾਂ ਦਾ ਛੁਟਕਾਰਾ ਕਰਾਇਆ ਗਿਆ। 12-14 ਘੰਟੇ ਦੀ ਬਜਾਏ 8 ਘੰਟੇ ਡਿਊਟੀ ਦਾ ਐਲਾਨ ਕੀਤਾ ਗਿਆ ਅਤੇ ਹੋਰ ਵੀ ਐਤਵਾਰ ਨੂੰ ਛੁੱਟੀ ਦਾ ਐਲਾਨ ਕੀਤਾ ਗਿਆ। ਮਜ਼ਦੂਰਾਂ ਨੇ ਉਸ ਸਮੇਂ ਮੰਗ ਰੱਖੀ ਸੀ ਕਿ ਅਸੀਂ 8 ਘੰਟੇ ਕੰਮ ਕਰਾਂਗੇ, ਉਸ ਤੋਂ ਬਾਅਦ ਰੈਸਟ ਵੀ ਕਰਾਂਗੇ ਤੇ ਐਤਵਾਰ ਵਾਲੇ ਦਿਨ ਅਸੀਂ ਨਹਾਉਣਾ ਧੋਣਾ ਹੁੰਦਾ, ਸਾਨੂੰ ਰੈਸਟ ਦੀ ਲੋੜ ਹੈ ਤੇ ਐਤਵਾਰ ਵਾਲੇ ਦਿਨ ਛੁੱਟੀ ਕੀਤੀ ਜਾਵੇ। ਤਾਂ ਉਹ ਸ਼ਹੀਦਾਂ ਦੀ ਯਾਦ ਵਿੱਚ ਇਹ ਦਿਨ ਪੂਰੀ ਦੁਨੀਆ ਵਿੱਚ ਮਨਾਇਆ ਜਾਂਦਾ ਹੈ। 1 ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਸੋ ਇਸ ਦੇ ਸਬੰਧ ਵਿੱਚ ਅੱਜ ਛੁੱਟੀ, ਅੱਜ ਜੋ ਹੈ ਮਜ਼ਦੂਰ ਦਿਵਸ, ਸ਼ਹੀਦਾਂ ਦੀ ਯਾਦ ਵਿੱਚ ਮਜ਼ਦੂਰ ਦਿਵਸ 1 ਮਈ ਨੂੰ ਮਨਾਇਆ ਜਾਂਦਾ। ਪਹਿਲਾਂ ਤਾਂ ਮੈਂ ਇਹ ਗੱਲ ਦੱਸੀ ਹੈ, ਪਰ ਹੁਣ ਘੱਟ ਨਹੀਂ। ਮੈਂ BC wing, SC wing, general ਸਾਰੇ ਵੀਰਾਂ ਨੂੰ ਸੋ ਬੇਨਤੀ ਕਰਨੀ ਚਾਹੁੰਦਾ ਹਾਂ ਕਿ 8 ਘੰਟੇ ਦੀ ਬਜਾਏ ਹੁਣ ਸਰਕਾਰਾਂ ਜਿਹੜੀਆਂ ਨੇ 12 ਘੰਟੇ ਕੰਮ ਨੂੰ ਫਿਰ ਲਾਗੂ ਕਰਨ ਜਾ ਰਹੀਆਂ ਥੋੜ੍ਹੇ ਸਮੇਂ ਦੇ ਵਿੱਚ ਵਿੱਚ। ਆਓ ਆਪਾਂ ਸੁਚੇਤ ਹੋਈਏ। ਹੋਰ ਵੀ ਬਹੁਤ ਮੰਗਾਂ ਹਨ, ਜਿਸ ਤਰ੍ਹਾਂ SC ਦਾ ਕੋਟਾ ਖਤਮ ਕੀਤਾ ਜਾ ਰਿਹਾ ਹੈ, BC ਦਾ ਕੋਟਾ ਜਿਹੜਾ ਹੈ ਉਹ ਵੀ ਖਤਮ ਕਰਨ ਨੂੰ ਸਰਕਾਰਾਂ ਤਿਆਰ ਹਨ। ਸੋ 27% ਜੋ ਸਰਕਾਰਾਂ ਦਿੰਦੀਆਂ ਹਨ, ਉਹ ਕੋਟੇ ਨਹੀਂ ਮੰਨੇ ਜਾ ਰਹੇ। ਸੋ ਆਓ ਆਪਾਂ ਸਾਰੇ ਮਿਲ ਕੇ ਇੱਕ ਮੀਟਿੰਗ ਰੱਖੀਏ, ਤਾਂ ਜੋ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਰਣਨੀਤੀ ਬਣਾ ਕੇ ਜਿਹੜੇ ਇਹੋ ਜਿਹੇ OBC, BC wing ਜਾਂ ਮਜ਼ਦੂਰ ਵਿੰਗ ਜਾਂ ਜਨਰਲ ਕਿਸਾਨ ਹਨ, ਉਹਨਾਂ ਦੇ ਜਿਹੜੇ ਕਾਨੂੰਨ ਮੁਤਾਬਕ ਹੱਕ ਹਨ, ਉਹ ਦਵਾਏ ਜਾ ਸਕਣ। ਲਾਸਟ ਵਿੱਚ ਫਿਰ ਦਾਸ ਬੇਨਤੀ ਕਰਦਾ ਹੈ, ਇੱਕ ਮੁੱਠ ਹੋ ਕੇ ਚੱਲੀਏ ਤਾਂ ਜੋ ਘੱਟ ਗਿਣਤੀ ਤੇ ਮਜ਼ਦੂਰ ਲੋਕ ਹਨ, ਉਹਨਾਂ ਦੀ ਸਹਾਇਤਾ ਕਰ ਸਕੀਏ, ਸਮਾਜ ਸੇਵੀ ਬਣ ਸਕੀਏ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਦਾਸ ਡਾਕਟਰ ਪ੍ਰਗਟ ਸਿੰਘ ਧੀਰਾ ਪੱਤਰਾ, ਮੁੱਖ ਸੇਵਾਦਾਰ, ਭਾਰਤੀ ਕਿਸਾਨ ਏਕਤਾ ਸੈਨ ਵੈਲਫੇਅਰ ਸਭਾ, ਪੰਜਾਬ।